ਪੁਰਾਣੇ ਸਮਿਆਂ ਤੋਂ ਰੀਤ ਚੱਲੀ ਆ ਰਹੀ ਹੈ ਕਿ ਪਿੰਡਾਂ ਦੇ ਵਿੱਚ ਸਾਂਝੇ ਤੌਰ ਤੇ ਯੱਗ ਕੀਤੇ ਜਾਂਦੇ ਨੇ ਤਾਂ ਕਿ ਵੱਡਾ ਪੁੰਨ ਹੋ ਸਕੇ ਅਤੇ ਇੰਦਰ ਦੇਵਤਾ ਨੂੰ ਖੁਸ਼ ਕਰਕੇ ਮੀਂਹ ਪਵਾਇਆ ਜਾ ਸਕੇ। ਅੱਜ ਮੀਂਹ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੱਥੇ ਫਸਲਾਂ ਨੂੰ ਪਾਣੀ ਦੀ ਜ਼ਰੂਰਤ ਹੈ, ਉੱਥੇ ਹੀ ਜਾਨਵਰਾਂ ਅਤੇ ਧਰਤੀ ਨੂੰ ਵੀ ਪਾਣੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪੈ ਰਹੀ ਅੰਤਾਂ ਦੀ ਗਰਮੀ ਦੇ ਕਾਰਨ ਪਿੰਡਾਂ ਦੇ ਵਿੱਚ ਸਾਂਝੇ ਤੌਰ ਤੇ ਲੋਕਾਂ ਵੱਲੋਂ ਯੱਗ ਕੀਤੇ ਜਾ ਰਹੇ ਨੇ ਤਾਂ ਕਿ ਇੰਦਰ ਦੇਵਤਾ ਨੂੰ ਖੁਸ਼ ਕਰਕੇ ਮੀਂਹ ਪਵਾਇਆ ਜਾ ਸਕੇ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਵਿਖੇ ਭਲੇਰੀਆਂ ਪੱਤੀ ਵੱਲੋਂ ਸਾਂਝੇ ਤੌਰ ਤੇ ਯੱਗ ਕੀਤਾ ਗਿਆ ਅਤੇ ਇਸ ਦੌਰਾਨ ਉਹਨਾਂ ਲੰਘਣ ਵਾਲੇ ਰਾਹਗੀਰਾਂ ਨੂੰ ਰੋਕ-ਰੋਕ ਕੇ ਚੌਲ ਖਵਾਏ। ਇਸ ਦੌਰਾਨ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਪਿੰਡ ਦੇ ਮੇਨ ਬੱਸ ਸਟੈਂਡ ਤੇ ਯੱਗ ਕੀਤਾ ਜਾਂਦਾ ਹੈ ਅਤੇ ਵੱਡਾ ਪੁੰਨ ਕੀਤਾ ਜਾਂਦਾ ਹੈ ਤਾਂ ਕਿ ਮੀਂਹ ਪੈ ਸਕੇ। ਉੱਥੇ ਹੀ ਉਹਨਾਂ ਦੱਸਿਆ ਕਿ ਅੱਜ ਜਿੱਥੇ ਫਸਲਾਂ ਨੂੰ, ਰੁੱਖਾਂ ਨੂੰ ਅਤੇ ਜਾਨਵਰਾਂ ਨੂੰ ਪਾਣੀ ਦੀ ਜ਼ਰੂਰਤ ਹੈ, ਉੱਥੇ ਹੀ ਅੱਜ ਇਸ ਪਿੰਡ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕੀਤਾ ਗਿਆ ਤੇ ਯੱਗ ਕਰਕੇ ਵੱਡਾ ਪੁੰਨ ਕੀਤਾ ਗਿਆ। ਉਹਨਾਂ ਕਿਹਾ ਕਿ ਪਿੰਡ ਵੱਲੋਂ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ ਹੈ ਕਿ ਬਾਰਿਸ਼ ਕੀਤੀ ਜਾਵੇ ਤਾਂ ਕਿ ਪੈ ਰਹੀ ਅੰਤਾਂ ਦੀ ਗਰਮੀ ਤੋਂ ਰਾਹਤ ਮਿਲ ਸਕੇ ਅਤੇ ਫਸਲਾਂ ਨੂੰ ਪਾਣੀ ਮਿਲ ਸਕੇ, ਰੁੱਖਾਂ ਨੂੰ ਪਾਣੀ ਮਿਲ ਸਕੇ ਅਤੇ ਧਰਤੀ ਦੀ ਵੀ ਜਿਹੜੀ ਤਪਸ ਹੈ ਉਹ ਘਟ ਸਕੇ। ਅੱਜ ਪਿੰਡ ਨੰਗਲ ਕਲਾਂ ਵਿਖੇ ਇਹਨਾਂ ਸਾਰੇ ਲੋਕਾਂ ਵੱਲੋਂ ਇਕੱਠੇ ਹੋ ਕੇ ਸਾਂਝੇ ਰੂਪ ਦੇ ਵਿੱਚ ਯੱਗ ਕੀਤਾ ਗਿਆ ਤੇ ਪਿੰਡ ਵਾਸੀਆਂ ਵੱਲੋਂ ਵੱਡਾ ਪੁੰਨ ਕੀਤਾ ਗਿਆ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਦਰ ਦੇਵਤਾ ਖੁਸ਼ ਹੋ ਕੇ ਭਾਰੀ ਬਾਰਿਸ਼ ਕਰੇ ਅਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ।
ਬਾਈ ਜੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਪੈ ਰਹੀ ਪੈ ਰਹੀ ਹੈਗੀ ਤੇ ਬਾਰਿਸ਼ ਪਿਛਲੇ ਦਿਨਾਂ 'ਚ ਨਹੀਂ ਹੋਈ। ਪਿਛਲੇ ਜ਼ਮਾਨਿਆਂ ਦੇ ਵਿੱਚ ਬਜ਼ੁਰਗ ਆਪਣੇ ਦੇਖਦੇ ਰਹੇ ਆ, ਜੱਗ ਕਰਦੇ ਰਹੇ ਨੇਗੇ, ਜਿਹਦੇ 'ਚ ਬਾਰਿਸ਼ਾਂ ਦੀ ਹਰ ਇੱਕ ਨੂੰ ਜ਼ਰੂਰਤ ਹੈ, ਕਿਸਾਨ ਨੂੰ, ਪੰਛੀਆਂ ਨੂੰ, ਪੌਦਿਆਂ ਨੂੰ। ਉਹਦੇ ਬਿਨਾਂ, ਪਾਣੀ ਬਿਨਾਂ ਕੁਛ ਨਹੀਂਗਾ। ਇਹਦੇ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਭਲੇਰੀਆ ਪੱਤੀ ਨੰਗਲ ਕਲਾਂ ਵੱਲੋਂ ਜੱਗ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ।
ਕਿੰਨੀ ਕੁ ਜਿਹੜਾ ਲੋਕਾਂ ਨੂੰ ਕਦੋਂ ਤੱਕ ਇਹ ਜੱਗ ਚੱਲੂਗਾ?
ਅੱਜ ਇਹ ਸ਼ਾਮ ਤੱਕ ਜੱਗ ਚੱਲੂਗਾ ਜੀ। ਇੱਕੀ ਕੜਾਹੇ ਅਸੀਂ ਚੌਲਾਂ ਦੇ ਕੱਢ ਚੁੱਕੇ ਹਾਂ।
ਅਸੀਂ ਅੱਜ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਪਿੰਡ ਨੰਗਲ ਕਲਾਂ ਔਰ ਸਮੁੱਚਾ ਸਾਰਾ ਪਿੰਡ ਜੱਗ ਕਰ ਰਿਹਾ ਜੀ। ਔਰ ਅਸੀਂ ਇਹ ਇਸ ਲਈ ਉਪਰਾਲਾ ਕੀਤਾ, ਸਾਡੇ ਪੁਰਾਣੇ ਬਜ਼ੁਰਗ ਵੀ ਇਹ ਜੱਗ ਕਰਦੇ ਹੁੰਦੇ ਸੀ, ਅਸੀਂ ਉਹਨਾਂ ਦੀ ਲੀਹ ਤੇ ਚੱਲ ਰਹੇ ਹਾਂ। ਔਰ ਪਸ਼ੂ ਪੰਛੀਆਂ ਨੂੰ ਪਾਣੀ ਦੀ ਬਹੁਤ ਦਿੱਕਤ ਆ, ਉਸ ਕਰਕੇ ਉਹਨਾਂ ਦੇ ਵੀ ਕੁਛ ਨਾ ਕੁਛ ਦਾਣਾ ਪਵੇ। ਔਰ ਅਸੀਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ, ਦਰਖਤ ਵੀ ਲਾਏ ਆ ਔਰ ਉਹਨਾਂ ਨੂੰ ਅਸੀਂ ਚੋਗਾ ਪਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਾ ਕਰਦੇ ਰਹਾਂਗੇ ਜੀ।
ਫਸਲਾਂ ਨੂੰ ਵੀ ਜ਼ਰੂਰਤ ਆ ਪਾਣੀ ਦੀ?
ਹਾਂ, ਫਸਲਾਂ ਨੂੰ ਜ਼ਰੂਰਤ ਹੈ ਜੀ, ਕਿਉਂਕਿ ਪਾਣੀ ਨਹੀਂ ਆ ਰਿਹਾ, ਲਾਈਟ ਘੱਟ ਹੈ, ਠੀਕ ਹੈ ਜੀ। ਉਸ ਕਰਕੇ ਜਿਹੜਾ ਝੋਨਾ ਜੀਰੀਆਂ ਸਾਰੀਆਂ ਬਰਬਾਦ ਹੋ ਰਹੀਆਂ ਨੇ, ਤੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਅੱਜ ਉਪਰਾਲਾ ਕੀਤਾ ਸਾਰੇ ਪਿੰਡ ਨੇ ਰਲ ਕੇ ਵੀ ਨੰਗਲ ਕਲਾਂ ਨੇ ਵੀ ਇਹ ਸਭ ਅ, ਕਿਸਾਨ ਭਾਈ ਵੀ ਖੁਸ਼ ਰਹਿਣ ਔਰ ਆਮ ਜਨਤਾ ਵੀ ਖੁਸ਼ ਰਹੇ ਔਰ ਪਸ਼ੂ ਪੰਛੀ।
ਪਹਿਲਾਂ ਤਾਂ ਅਸੀਂ ਕੋਟੀ ਕੋਟ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਸੀਂ ਸਾਡੇ ਨਗਰ ਦਾ ਵੀਡੀਓ ਸਾਰੇ ਹਿੰਦੁਸਤਾਨ 'ਚ ਭੇਜੋਗੇ। ਤੇ ਅੱਗੇ ਬਜ਼ੁਰਗ ਚੌਲਾਂ ਦੇ ਕੜਾਹੇ ਕੱਢਦੇ ਹੁੰਦੇ ਵੀ ਹੋ ਸਕਦਾ ਆਪਾਂ ਭੈਣ ਭਾਈ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਨੂੰ ਉਪਰਾਲਾ ਕਰੀਏ। ਅਸੀਂ ਉਪਰਾਲਾ ਕਰਕੇ ਸਾਰੇ ਨਗਰ ਨੇ ਜੱਗ ਦਾ ਹਿੰਮਤ ਕਰੀ ਤੇ ਹੁਣ ਇਹੀ ਬੇਨਤੀ ਕਰਦੇ ਹਾਂ ਪ੍ਰਮਾਤਮਾ ਅੱਗੇ ਤੇ ਵੀ ਪ੍ਰਮਾਤਮਾ ਅੰਮ੍ਰਿਤਾ ਪ੍ਰਸਾਦ ਮੀਂਹ ਪਾ ਕੇ ਰਾਂ ਤੇ ਪੌਦੇ ਬਈ ਬਹੁਤ ਸੁੱਕ ਰਹੇ ਹੈ ਤੇ ਜੀਆ ਜੰਤਰ ਵੀ ਬਹੁਤ ਪਾਣੀ ਬੰਨੀਓ ਹਾਹਾ ਹਾਹਾਕਾਰ ਮਚ ਰਹੀ ਹੈ। ਤੇ ਅਸੀਂ ਤਾਂ ਤੁਹਾਡਾ ਵੀ ਧੰਨਵਾਦ ਮੀਡੀਆ ਦਾ ਤੇ।